ਅਟਲਾਂਟਿਕ ਦਾ ਇੱਕ ਗਵਾਚਿਆ ਸ਼ਹਿਰ ਬਰਮੁਡਾ Bermuda triangle ਦੇ ਪਾਣੀਆਂ ਹੇਠਾਂ ਪਿਆ ਹੈ। ਇਹ ਟ੍ਰਾਇੰਗਲ ਕਿਸੇ ਸਰਕਾਰੀ ਸੰਸਥਾ ਦੁਆਰਾ ਮਾਨਤਾ ਪ੍ਰਾਪਤ ਨਹੀਂ ਹੈ, ਨਾ ਹੀ ਕਿਸੇ ਨਕਸ਼ੇ ਤੇ ਦਿਖਾਈ ਦਿੰਦਾ ਹੈ। ਇਹ ਜਗ੍ਹਾ ਅੰਦਾਜ਼ਨ ਪੰਜ ਲੱਖ ਵਰਗ ਮੀਲ ਸਮੁੰਦਰ ਵਿੱਚ ਫੈਲੀ ਹੋਈ ਹੈ। ਬਹੁਤ ਸਾਰੇ ਜਹਾਜ਼ ਇਸ ਵਿੱਚ ਲਾਪਤਾ ਹੋ ਗਏ ਤੇ ਬਹੁਤਿਆਂ ਦੀ ਕੋਈ ਉੱਗ ਸੋਗੀ ਨਹੀਂ। ਇਸ ਲਈ ਇਹ ਜਗ੍ਹਾ ਚਰਚਾ ਵਿੱਚ ਰਹੀ। ਇਸ ਦਾ ਇਤਿਹਾਸ ਸਦੀਆਂ ਪੁਰਾਣਾ ਹੈ। Bermuda triangle, ਜਿਸ ਨੂੰ ਅਕਸਰ ਡੈਵਲਸ ਟ੍ਰਾਇੰਗਲ ਵੀ ਕਿਹਾ ਜਾਂਦਾ ਹੈ, ਮਤਲਬ ਸ਼ੈਤਾਨੀ ਜਗ੍ਹਾ, ਇਹ ਦੁਨੀਆ ਦੀ ਸਭ ਤੋਂ ਰਹੱਸਮਈ ਤੇ ਉਲਝਣ ਵਾਲੀਆਂ ਜਗ੍ਹਾਵਾਂ ਵਿੱਚੋਂ ਇੱਕ ਹੈ। ਉੱਤਰੀ ਅਟਲਾਂਟਿਕ ਮਹਾਸਾਗਰ ਦੇ ਪੱਛਮੀ ਹਿੱਸੇ ਵਿੱਚ ਸਥਿਤ ਇਹ ਟ੍ਰਾਇੰਗਲ ਤਿੰਨ ਬਿੰਦੂਆਂ ਦੁਆਰਾ ਬਣਦਾ ਹੈ: ਮਿਆਮੀ, ਬਰਮੁਡਾ ਤੇ ਪੋਰਟੋ ਰਿਕੋ। ਪਰ ਇਸ ਦੀ ਸ਼ਾਂਤ ਸਤ੍ਹਾ ਦੇ ਹੇਠਾਂ ਅਜੀਬ ਵਰਤਾਰੇ ਅਤੇ ਅਣਗਿਣਤ ਥਿਊਰੀਆਂ ਦਾ ਭੰਡਾਰ ਹੈ, ਜੋ ਦਹਾਕਿਆਂ ਤੋਂ ਖੋਜੀਆਂ, ਵਿਗਿਆਨੀਆਂ ਤੇ ਕੰਸਪੀਰੇਸੀ ਕਰਨ ਵਾਲਿਆਂ ਨੂੰ ਆਕਰਸ਼ਿਤ ਕਰਦਾ ਰਿਹਾ। ਆਓ ਹੁਣ ਇਸ Bermuda triangle ਦੇ ਇਤਿਹਾਸ ਤੇ ਝਾਤ ਮਾਰਦੇ ਹਾਂ। ਇਹ ਟ੍ਰਾਇੰਗਲ ਕਿਸੇ ਸਰਕਾਰੀ ਸੰਸਥਾ ਦੁਆਰਾ ਮਾਨਤਾ ਪ੍ਰਾਪਤ ਨਹੀਂ ਹੈ, ਨਾ ਹੀ ਕਿਸੇ ਨਕਸ਼ੇ ਤੇ ਦਿਖਾਈ ਦਿੰਦਾ ਹੈ। ਇਹ ਜਗ੍ਹਾ ਅੰਦਾਜ਼ਨ ਪੰਜ ਲੱਖ ਵਰਗ ਮੀਲ ਸਮੁੰਦਰ ਵਿੱਚ ਫੈਲੀ ਹੋਈ ਹੈ। ਬਹੁਤ ਸਾਰੇ ਜਹਾਜ਼ ਇਸ ਵਿੱਚ ਲਾਪਤਾ ਹੋ ਗਏ ਤੇ ਬਹੁਤਿਆਂ ਦੀ ਕੋਈ ਉੱਗ ਸੋਗੀ ਨਹੀਂ। ਇਸ ਲਈ ਇਹ ਜਗ੍ਹਾ ਚਰਚਾ ਵਿੱਚ ਰਹੀ। ਇਸ ਦਾ ਇਤਿਹਾਸ ਸਦੀਆਂ ਪੁਰਾਣਾ ਹੈ। ਸ਼ੁਰੂਆਤੀ ਖੋਜੀਆਂ ਜਿਵੇਂ ਕਿ ਕ੍ਰਿਸਟੋਫਰ ਕੋਲੰਬਸ ਨੂੰ ਇਹਨਾਂ ਪਾਣੀਆਂ ਵਿੱਚ ਅਜੀਬ ਘਟਨਾਵਾਂ ਦਾ ਸਾਹਮਣਾ ਕਰਨਾ ਪਿਆ। ਕੋਲੰਬਸ ਨੇ ਦੱਸਿਆ ਕਿ ਚੌਦਾਂ ਸੌ ਬਾਨਵੇਂ ਈਸਵੀ ਵਿੱਚ ਇਸ ਖੇਤਰ ਦੀ ਯਾਤਰਾ ਦੌਰਾਨ ਇੱਕ ਰਹੱਸਮਈ ਰੌਸ਼ਨੀ ਦਿਖੀ ਅਤੇ ਕੰਪਾਸ ਦੀਆਂ ਰੀਡਿੰਗਾਂ ਵੀ ਸਮਝ ਤੋਂ ਪਰੇ ਸੀ। ਪੰਦਰਵੀਂ ਸਦੀ ਤੋਂ ਲੈ ਕੇ ਵੀਹਵੀਂ ਸਦੀ ਤੱਕ ਇਹ ਜਗ੍ਹਾ ਜਹਾਜ਼ਾਂ ਅਤੇ ਲੋਕਾਂ ਨੂੰ ਅਲੋਪ ਕਰਦੀ ਰਹੀ ਹੈ। ਸਾਲਾਂ ਦੌਰਾਨ ਬਹੁਤ ਸਾਰੇ ਜਹਾਜ਼ Bermuda triangle ਦੀਆਂ ਹੱਦਾਂ ਦੇ ਅੰਦਰ ਬਿਨਾਂ ਕਿਸੇ ਨਿਸ਼ਾਨ ਦੇ ਗਾਇਬ ਹੁੰਦੇ ਰਹੇ। ਕੁਝ ਸਭ ਤੋਂ ਮਸ਼ਹੂਰ ਘਟਨਾਵਾਂ ਵਿੱਚੋਂ ਉੱਨੀ ਸੌ ਪੰਤਾਲੀ ਵਿੱਚ ਪੰਜ ਯੂ ਐਸ ਨੇਵੀ ਬੰਬ ਸਿੱਟਣ ਵਾਲੇ ਜਹਾਜ਼ਾਂ ਦਾ ਲਾਪਤਾ ਹੋਣਾ ਸ਼ਾਮਿਲ ਹੈ, ਜਿਸ ਦਾ ਨਾਮ ਫਲਾਈਟ ਉੱਨੀ ਸੀ। ਸਕੁਐਡਰਨ ਇੱਕ ਸਿਖਲਾਈ ਮਿਸ਼ਨ ਦੇ ਵਿੱਚ ਗਾਇਬ ਹੋ ਗਿਆ। ਇਹਨਾਂ ਦੇ ਬਚਾਅ ਲਈ ਜਿਹੜੇ ਵੀ ਜਹਾਜ਼ ਭੇਜੇ ਗਏ, ਉਹ ਵੀ ਬਿਨਾਂ ਕਿਸੇ ਸੁਰਾਗ ਦੇ ਗਾਇਬ ਹੋ ਗਏ। ਯੂ ਐਸ ਕਲੈਪਸ ਦੇ ਜਹਾਜ਼ ਦਾ ਕਿੱਸਾ ਵੀ ਬੜਾ ਰਹੱਸਮਈ ਹੈ। ਇੱਕ ਵਿਸ਼ਾਲ ਯੂ ਐਸ ਕਾਰਗੋ ਸਮੁੰਦਰੀ ਜਹਾਜ਼ ਜੋ ਕਿ ਉੱਨੀ ਸੌ ਅਠਾਰਾਂ ਵਿੱਚ ਤਿੰਨ ਸੌ ਨੌਂ ਚਾਲਕ ਦਲ ਦੇ ਮੈਂਬਰਾਂ ਨਾਲ ਗਾਇਬ ਹੋ ਗਿਆ। ਕਿਸੇ ਦੁਆਰਾ ਇਸ ਘਟਨਾ ਦਾ ਕੋਈ ਸੰਕੇਤ ਵੀ ਨਹੀਂ ਭੇਜਿਆ ਗਿਆ ਅਤੇ ਜਹਾਜ਼ ਦਾ ਮਲਬਾ ਵੀ ਕਿਤੇ ਨਹੀਂ ਲੱਭਿਆ। Bermuda triangle ਤੇ ਕਈ ਥਿਊਰੀਆਂ ਨੇ, ਆਪਾਂ ਉਹਨਾਂ ਚੋਂ ਜਿਹੜੀਆਂ ਕਿ ਕੁਝ ਪ੍ਰਸਿੱਧ ਥਿਊਰੀਆਂ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਦਹਾਕਿਆਂ ਤੋਂ Bermuda triangle ਵਿੱਚ ਅਜੀਬ ਤਰੀਕੇ ਨਾਲ ਅਲੋਪ ਹੋਣ ਦੀਆਂ ਵਿਆਖਿਆ ਤੇ ਥਿਊਰੀਆਂ ਸਾਹਮਣੇ ਆਈਆਂ ਨੇ। ਉਹਨਾਂ ਵਿੱਚ ਸਭ ਤੋਂ ਪ੍ਰਸਿੱਧ ਬਾਰੇ ਗੱਲ ਕਰਦੇ ਹਾਂ। ਕੁਝ ਮਾਹਰਾਂ ਦਾ ਮੰਨਣਾ ਹੈ ਕਿ Bermuda triangle ਵਿੱਚ ਗਾਇਬ ਹੋਣਾ ਮਨੁੱਖੀ ਗਲਤੀ ਦੁਆਰਾ ਹੋਇਆ ਹੈ। ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਨੈਵੀਗੇਸ਼ਨਲ ਗਲਤੀਆਂ, ਤਰੰਗਾਂ ਦਾ ਟੁੱਟਣਾ, ਕਿਸੇ ਵੀ ਤਰ੍ਹਾਂ ਦੀ ਮਸ਼ੀਨੀ ਖਰਾਬੀ ਅਸਫਲਤਾ ਅਤੇ ਹਾਦਸਿਆਂ ਦਾ ਆਮ ਕਾਰਨ ਬਣਦੀ ਹੈ। ਹੋ ਸਕਦਾ ਹੈ ਕਿ ਇਸ ਖਿੱਤੇ ਵਿੱਚ ਹਾਦਸਿਆਂ ਦੀ ਗਿਣਤੀ ਵੱਧ ਹੋਣ ਕਰਕੇ ਸਾਨੂੰ ਇਹ ਰਹੱਸਮਈ ਲੱਗਿਆ। ਅਣਅਨੁਮਾਨਿਤ ਮੌਸਮ ਦੇ ਪੈਟਰਨ ਵੱਲ ਇਸ਼ਾਰਾ ਕਰਦੀ ਹੈ, ਜੋ ਕਿ ਅਕਸਰ Bermuda triangle ਵਿੱਚ ਵਾਪਰਦੀਆਂ ਨੇ। ਇਸ ਖੇਤਰ ਵਿੱਚ ਅਚਾਨਕ ਤੂਫਾਨ, ਸ਼ਕਤੀਸ਼ਾਲੀ ਲਹਿਰਾਂ ਅਤੇ ਹਿੰਸਕ ਹਵਾਵਾਂ ਆਉਂਦੀਆਂ ਰਹਿੰਦੀਆਂ ਨੇ। ਗਲਫ ਸਟਰੀਮ, ਜਿਹੜੀ ਕਿ ਇਸ ਖਿੱਤੇ ਵਿੱਚੋਂ ਲੰਘਦੀ ਹੈ, ਕੁਝ ਹੀ ਮਿੰਟਾਂ ਵਿੱਚ ਜਹਾਜ਼ਾਂ ਨੂੰ ਬਹੁਤ ਦੂਰ ਲੈ ਜਾ ਸਕਦੀ ਹੈ। ਇਸ ਨਾਲ ਬਹੁਤ ਜ਼ਿਆਦਾ ਘਟਨਾਵਾਂ ਇਸ ਖੇਤਰ ਵਿੱਚ ਹੋਈਆਂ। ਕਈ ਵਿਗਿਆਨੀਆਂ ਨੇ ਖੋਜਿਆ ਕਿ ਇਸ ਖੇਤਰ ਵਿੱਚ ਬਹੁਤ ਹੀ ਤੇਜ਼ੀ ਨਾਲ ਮਾਈਕਰੋਬਰਸਟਾਂ ਦਾ ਖਤਰਾ ਹੈ, ਹਵਾ ਦੇ ਛੋਟੇ ਪਰ ਬਹੁਤ ਹੀ ਸ਼ਕਤੀਸ਼ਾਲੀ ਡਾਊਨ ਡਰਾਫਟ ਜੋ ਬੜੀ ਤੇਜ਼ੀ ਨਾਲ ਆਉਂਦੇ ਨੇ ਅਤੇ ਹਾਦਸੇ ਦਾ ਕਾਰਨ ਬਣਦੇ ਨੇ। ਇਸ ਨਾਲ ਜਹਾਜ਼ ਤੇ ਕਿਸੇ ਦਾ ਕੰਟਰੋਲ ਨਹੀਂ ਰਹਿੰਦਾ। ਇੱਕ ਪ੍ਰਸਿੱਧ ਥਿਊਰੀ ਅਨੁਸਾਰ ਇਹ ਕਿਹਾ ਗਿਆ ਕਿ ਬਰਮੂਡਾ ਟ੍ਰਾਇੰਗਲ ਖੇਤਰ ਵਿੱਚ ਚੁੰਬਕੀ ਵਿਗਾੜ ਹੈ, ਜਿਸ ਨਾਲ ਨੈਵੀਗੇਸ਼ਨ ਯੰਤਰ ਸਹੀ ਦਿਸ਼ਾ ਨਹੀਂ ਦੱਸਦੇ। ਧਰਤੀ ਦਾ ਚੁੰਬਕੀ ਖੇਤਰ ਪੂਰੀ ਤਰ੍ਹਾਂ ਇੱਕਸਾਰ ਨਹੀਂ ਹੈ। ਕਈ ਖੋਜੀਆਂ ਦਾ ਮੰਨਣਾ ਹੈ ਕਿ ਬਰਮੂਡਾ ਟ੍ਰਾਇੰਗਲ ਦੇ ਅੰਦਰ ਕੁਝ ਥਾਵਾਂ ਤੇ ਕੰਪਾਸ ਖਰਾਬ ਹੋ ਜਾਂਦਾ ਹੈ, ਜਿਸ ਨਾਲ ਪਾਇਲਟ ਦਾ ਅਕਸਰ ਜਹਾਜ਼ ਨੂੰ ਸਹੀ ਦਿਸ਼ਾ ਵਿੱਚ ਲੈ ਕੇ ਜਾਣਾ ਮੁਸ਼ਕਲ ਹੋ ਜਾਂਦਾ ਹੈ। ਇਸ ਬਰਮੂਡਾ ਟ੍ਰਾਇੰਗਲ ਬਾਰੇ ਕੁਝ ਹੋਰ ਸ਼ਾਨਦਾਰ ਥਿਊਰੀਆਂ, ਦੰਤਕਥਾ ਅਤੇ ਮਿੱਥ ਵੀ ਨੇ। ਅਜਿਹੀ ਇੱਕ ਥਿਊਰੀ ਅਨੁਸਾਰ ਅਟਲਾਂਟਿਕ ਦਾ ਇੱਕ ਗਵਾਚਿਆ ਸ਼ਹਿਰ ਬਰਮੂਡਾ ਬਰਮੂਡਾ ਟ੍ਰਾਇੰਗਲ ਦੇ ਪਾਣੀਆਂ ਹੇਠਾਂ ਪਿਆ ਹੈ। ਵਿਚਾਰ ਇਹ ਹੈ ਕਿ ਅਟਲਾਂਟਿਕ ਤੋਂ ਪ੍ਰਾਚੀਨ ਟੈਕਨੋਲੋਜੀ ਜਾਂ ਕਲਾਤਮਕ ਚੀਜ਼ਾਂ ਇਸ ਖਿੱਤੇ ਵਿੱਚ ਅਜੀਬ ਘਟਨਾਵਾਂ ਲਈ ਜ਼ਿੰਮੇਵਾਰ ਹੋ ਸਕਦੀਆਂ ਨੇ। ਇਸ ਥਿਊਰੀ ਦੇ ਕੁਝ ਸਮਰਥਕ ਇਹ ਵੀ ਸੁਝਾਅ ਦਿੰਦੇ ਨੇ ਕਿ ਅਟਲਾਂਟਿਕ ਵਿੱਚ ਇੱਕ ਬਹੁਤ ਹੀ ਉੱਨਤ ਸਭਿਅਤਾ ਹੋ ਸਕਦੀ ਹੈ। ਇਸ ਖਿੱਤੇ ਦੇ ਹੋਰ ਵੀ ਰਹੱਸ ਜਿਹੜੇ ਸਾਡੇ ਸਾਹਮਣੇ ਨਹੀਂ ਆਏ, ਊਰਜਾ ਦੇ ਖੇਤਰ ਵਿੱਚ ਕਾਰਗਰ ਸਿੱਧ ਹੋ ਸਕਦੇ ਨੇ। ਅਗਲੀ ਥਿਊਰੀ ਵੀ ਬੜੀ ਕਮਾਲ ਦੀ ਹੈ। ਧਰਤੀ ਉੱਤੇ ਜਿਹੜੀ ਵੀ ਜੱਗੋਂ ਤੇਰਵੀਂ ਗੱਲ ਹੁੰਦੀ ਹੈ, ਜੇਕਰ ਕਿਸੇ ਨੂੰ ਸਮਝ ਨਹੀਂ ਆਉਂਦੀ ਤਾਂ ਅਕਸਰ ਉਸ ਨੂੰ ਏਲੀਅਨਾਂ ਦੇ ਮੱਥੇ ਮੜ੍ਹ ਦਿੱਤਾ ਜਾਂਦਾ ਹੈ। ਯੂਐਫਓ ਹਮਾਇਤੀ ਮੰਨਦੇ ਨੇ ਕਿ ਏਲੀਅਨ ਪੁਲਾੜ ਜਾਣ ਲਈ ਬਰਮੂਡਾ ਟ੍ਰਾਇੰਗਲ ਨੂੰ ਇੱਕ ਤਰ੍ਹਾਂ ਦੇ ਗੇਟਵੇ ਜਾਂ ਕੋਈ ਵੀ ਆਪਰੇਸ਼ਨ ਕਰਨ ਦਾ ਬੇਸ ਪੁਆਇੰਟ ਵਜੋਂ ਵਰਤ ਰਿਹਾ ਹੈ। ਯੂਐਫਓ ਇਸ ਆਧਾਰ ਤੇ ਮੰਨਦਾ ਹੈ ਕਿ ਬਹੁਤ ਸਾਰੇ ਪਾਇਲਟਾਂ ਅਤੇ ਕਿਸ਼ਤੀ ਦੇ ਮਲਾਹਾਂ ਨੇ ਇਸ ਜਗ੍ਹਾ ਤੇ ਤੇਜ਼ ਤਰਾਰ ਰੌਸ਼ਨੀ ਦੇਖੀ। ਅਜਿਹੀਆਂ ਕਈ ਉਦਾਹਰਨਾਂ ਹਨ ਜਿੱਥੇ ਲੋਕਾਂ ਨੇ ਬਰਮੂਡਾ ਟ੍ਰਾਇੰਗਲ ਉੱਤੇ ਅਸਮਾਨ ਵਿੱਚ ਅਣਜਾਣ ਲਾਈਟਾਂ ਵੇਖੀਆਂ, ਪਰ ਇਹਨਾਂ ਥਿਊਰੀਆਂ ਦੀ ਪੁਸ਼ਟੀ ਕਰਨ ਲਈ ਕਦੇ ਕੋਈ ਠੋਸ ਸਬੂਤ ਪੇਸ਼ ਨਹੀਂ ਕੀਤਾ ਗਿਆ। ਦਹਾਕਿਆਂ ਦੀਆਂ ਅਟਕਲਾਂ ਅਤੇ ਕੰਸਪੀਰੇਸੀਆਂ ਦੇ ਬਾਵਜੂਦ ਬਰਮੂਡਾ ਟ੍ਰਾਇੰਗਲ ਜਾਂਚ ਦਾ ਖੇਤਰ ਬਣਿਆ ਹੋਇਆ ਹੈ। ਹਾਲ ਹੀ ਦੇ ਸਾਲਾਂ ਵਿੱਚ ਸੋਨਾਰ ਮੈਪਿੰਗ, ਸੈਟੇਲਾਈਟ ਇਮੇਜਰੀ ਅਤੇ ਅੰਡਰਵਾਟਰ ਡਰੋਨ ਵਰਗੀਆਂ ਆਧੁਨਿਕ ਟੈਕਨੋਲੋਜੀਆਂ ਨੇ ਵਿਗਿਆਨੀਆਂ ਨੂੰ ਇਸ ਖੇਤਰ ਦੀ ਖੋਜ ਕਰਨ ਦੀ ਇਜਾਜ਼ਤ ਦਿੱਤੀ ਹੈ। ਅੱਜ ਤੱਕ ਕਿਸੇ ਵੀ ਥਿਊਰੀ ਦਾ ਸਮਰਥਨ ਕਰਨ ਲਈ ਕੋਈ ਵੀ ਨਿਰਣਾਇਕ ਸਬੂਤ ਨਹੀਂ ਹੈ। ਬਰਮੂਡਾ ਵਿੱਚ ਜਦੋਂ ਵੀ ਕੋਈ ਗਾਇਬ ਹੋਇਆ, ਜਦੋਂ ਉਸ ਦੀ ਜਾਂਚ ਕੀਤੀ ਗਈ ਤਾਂ ਮਨੁੱਖੀ ਗਲਤੀ, ਕੁਦਰਤੀ ਕਾਰਨਾਂ ਅਤੇ ਮਕੈਨੀਕਲ ਅਸਫਲਤਾ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਧਰਤੀ ਤੇ ਕੋਈ ਅਜਿਹੀ ਵੀ ਜਗ੍ਹਾ ਹੋ ਸਕਦੀ ਹੈ ਜਿੱਥੇ ਕੁਦਰਤੀ ਰਹੱਸ ਹੋਵੇ ਜਾਂ ਕੋਈ ਅਜਿਹੀ ਥਾਂ ਜਿੱਥੇ ਕੋਈ ਅਣਜਾਣ ਰਾਜ ਕਰਦਾ ਹੋਵੇ। ਬਰਮੂਡਾ ਟ੍ਰਾਇੰਗਲ ਸਾਨੂੰ ਇਹ ਵੀ ਯਾਦ ਦਿਵਾਉਂਦਾ ਹੈ ਕਿ ਸਾਰੇ ਰਹੱਸ ਹੱਲ ਕਰਨ ਲਈ ਨਹੀਂ ਹੁੰਦੇ, ਪਰ ਵਿਗਿਆਨੀ ਆਪਣੀ ਖੋਜ ਵਿੱਚ ਲੱਗੇ ਹੋਏ ਨੇ। ਕਮਾਲ ਦੀ ਗੱਲ ਇਹ ਹੈ ਕਿ ਅਸੀਂ ਪੁਲਾੜ ਦੇ ਮੁਕਾਬਲੇ ਆਪਣੇ ਸਮੁੰਦਰ ਬਾਰੇ ਬਹੁਤ ਘੱਟ ਜਾਣਦੇ ਹਾਂ। ਸਤਿ ਸ਼੍ਰੀ ਅਕਾਲ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡਾ YouTube channel subscribe ਕਰੋ ਅਤੇ ਸਾਡਾ ਪੇਜ ਲਾਈਕ ਕਰੋ।